ਪੰਜਾਬ 'ਚ ਪੀਆਰਟੀਸੀ ਬੱਸਾਂ ਦਾ ਫ੍ਰੀ ਦਾ ਸਫ਼ਰ ਕਰਨ ਵਾਲੀਆਂ ਮਹਿਲਾਵਾਂ ਦੇ ਨਾਲ ਸੰਬੰਧਿਤ ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਹੁਣ ਆਧਾਰ ਕਾਰਡ ਜੋ ਨੇ ਉਹ ਬੱਸਾਂ ਦੇ ਵਿੱਚ ਕੰਮ ਨਹੀਂ ਆਉਣਗੇ। ਸਰਕਾਰ ਜੋ ਹੈ ਇੱਕ ਨਵਾਂ ਕਾਰਡ ਲੈ ਕੇ ਆ ਰਹੀ ਹੈ। ਦੱਸ ਦਈਏ ਕਿ ਇਸ ਸਮੇਂ ਸੂਬੇ ਦੇ ਵਿੱਚ 1 ਕਰੋੜ 40 ਲੱਖ ਮਹਿਲਾਵਾਂ ਫ੍ਰੀ ਬੱਸ ਦਾ ਲਾਭ ਉਠਾ ਰਹੀਆਂ ਸੀ ਤੇ ਇਸ ਨੂੰ ਵੇਖਦੇ ਹੋਏ ਇਸ ਚੀਜ਼ ਦਾ ਲਾਭ ਉਠਾਉਣ ਦੇ ਲਈ ਪੰਜਾਬ ਤੋਂ ਬਾਹਰ ਸੂਬੇ ਦੀਆਂ ਮਹਿਲਾਵਾਂ ਵੀ ਜੋ ਸੀ ਉਹ ਨਕਲੀ ਆਧਾਰ ਕਾਰਡ ਬਣਾ ਕੇ ਸਰਕਾਰ ਨੂੰ ਚੂਨਾ ਲਾ ਰਹੀਆਂ ਸੀ ਤੇ ਫ੍ਰੀ ਬੱਸ ਦਾ ਲਾਭ ਜੋ ਹੈ ਉਹ ਮਹਿਲਾਵਾਂ ਦੇ ਲਈ ਉਠਾਇਆ ਜਾ ਰਿਹਾ ਸੀ। ਤੇ ਦੱਸ ਦਈਏ ਹੁਣ ਸਰਕਾਰ ਦੇ ਵੱਲੋਂ ਇਸ ਦੇ ਖਿਲਾਫ ਐਕਸ਼ਨ ਲਿਆ ਜਾ ਰਿਹਾ ਹੈ। ਪੀਆਰਟੀਸੀ ਦੇ ਅਧਿਕਾਰੀਆਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ। ਦੱਸਿਆ ਗਿਆ ਹੈ ਕਿ ਇਹ ਕਈ ਵਾਰ ਮਾਮਲੇ ਸਾਹਮਣੇ ਆਏ ਕਿ ਇੱਕੋ ਹੀ ਆਧਾਰ ਕਾਰਡ ਦੇ ਨੰਬਰ ਤੋਂ ਕਈ ਮਹਿਲਾਵਾਂ ਜੋ ਨੇ ਉਹ ਫ੍ਰੀ ਦਾ ਲਾਭ ਜੋ ਹੈ ਉਠਾ ਰਹੀਆਂ ਸੀ ਤੇ ਫ੍ਰੀ ਦੇ ਵਿੱਚ ਹੀ ਉਹਨਾਂ ਮਹਿਲਾਵਾਂ ਦੇ ਵੱਲੋਂ ਸਫ਼ਰ ਕੀਤਾ ਜਾ ਰਿਹਾ ਸੀ। ਤੇ ਇਸੇ ਨੂੰ ਦੇਖਦੇ ਹੋਏ ਹੁਣ ਪੀਆਰਟੀਸੀ ਦੇ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਵੱਖਰਾ ਕਾਰਡ ਜੋ ਹੈ, ਆਇਡੈਂਟੀਫਿਕੇਸ਼ਨ ਕਾਰਡ ਸਰਕਾਰ ਬਣਾਵੇਗੀ ਤੇ ਮਹਿਲਾਵਾਂ ਨੂੰ ਇਸੇ ਕਾਰਡ ਦੇ ਤਹਿਤ ਹੀ ਮਹਿਲਾਵਾਂ ਜੋ ਨੇ ਉਹ ਫ੍ਰੀ ਦਾ ਜੋ ਹੈ ਸਫ਼ਰ ਤੈਅ ਕਰ ਸਕਣਗੇ। ਦੱਸ ਦਈਏ ਕਿ ਸਰਕਾਰ ਦੇ ਵੱਲੋਂ ਇੱਕ RFDI ਨਾਂ ਦਾ ਕਾਰਡ ਜੋ ਹੈ, ਆਇਡੈਂਟੀਫਿਕੇਸ਼ਨ ਕਾਰਡ ਬਣਾਇਆ ਜਾ ਰਿਹਾ ਹੈ। ਦੱਸ ਦਈਏ ਕਿ ਰੇਡੀਓ ਫ੍ਰੀਕੁਐਂਸੀ ਆਇਡੈਂਟੀਫਿਕੇਸ਼ਨ ਇਸ ਕਾਰਡ ਦਾ ਨਾਮ ਹੋਵੇਗਾ ਤੇ ਇੱਕ ਆਇਡੈਂਟੀਟੀ ਪ੍ਰੂਫ ਦੇ ਤੌਰ ਤੇ ਜੋ ਹੈ ਇਹ ਮਹਿਲਾਵਾਂ ਦੇ ਲਈ ਕਾਰਡ ਜੋ ਹੈ ਬਣਾਇਆ ਜਾ ਰਿਹਾ ਹੈ ਤੇ ਮਹਿਲਾਵਾਂ ਦੇ ਕੋਲ ਇਹ RFDI ਨਾਂ ਦਾ ਕਾਰਡ ਹੋਣਾ ਜ਼ਰੂਰੀ ਹੈ ਤਾਂ ਕਿ ਮਹਿਲਾਵਾਂ ਜੋ ਨੇ ਉਹ ਕਿਤੇ ਨਾ ਕਿਤੇ ਸਹੀ ਆਇਡੈਂਟੀਫਿਕੇਸ਼ਨ ਪ੍ਰੂਫ ਦੇ ਤੌਰ ਤੇ ਹੀ ਜੋ ਹੈ ਉਹ ਸਫ਼ਰ ਤੈਅ ਕਰ ਸਕਣ ਤੇ ਬਾਹਰਲੀ ਸੂਬੇ ਦੀਆਂ ਜੋ ਮਹਿਲਾਵਾਂ ਸੀ ਉਹ ਕਿਤੇ ਨਾ ਕਿਤੇ ਇਹ ਫ੍ਰੀ ਸਫ਼ਰ ਦਾ ਲਾਭ ਨਾ ਉਠਾ ਸਕਣ। ਕੇਵਲ ਪੰਜਾਬ ਦੀਆਂ ਮਹਿਲਾਵਾਂ ਦੇ ਲਈ ਇਹ ਫ੍ਰੀ ਬੱਸ ਸਰਵਿਸ ਜੋ ਹੈ ਉਹ ਸਰਕਾਰ ਦੇ ਵੱਲੋਂ ਚਲਾਈ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਹੁਣ ਵੱਡਾ ਫੈਸਲਾ ਜੋ ਹੈ ਉਹ ਸਰਕਾਰ ਦੇ ਵੱਲੋਂ ਕੀਤਾ ਜਾ ਰਿਹਾ ਹੈ। ਇਸ ਤੇ ਚਰਚਾ, ਪਲੈਨਿੰਗ ਜੋ ਹੈ ਸਰਕਾਰ ਕਰ ਰਹੀ ਹੈ। ਪੀਆਰਟੀਸੀ ਦੇ ਅਧਿਕਾਰੀਆਂ ਦੇ ਵੱਲੋਂ ਵੀ ਇਹ ਸੁਝਾਅ ਦਿੱਤਾ ਗਿਆ ਹੈ ਕਿ ਆਧਾਰ ਕਾਰਡ ਨੂੰ ਬੰਦ ਕਰਕੇ ਸਰਕਾਰ ਦੇ ਵੱਲੋਂ ਜੋ ਹੈ ਉਹ ਇਹ RFDI ਨਾਂ ਦਾ ਜੋ ਹੈ ਆਇਡੈਂਟੀਫਿਕੇਸ਼ਨ ਪ੍ਰੂਫ ਕਾਰਡ ਜੋ ਹੈ ਉਹ ਬਣਾਉਣਾ ਚਾਹੀਦਾ ਹੈ ਤਾਂ ਜੋ ਬਾਹਰੀ ਸੂਬੇ ਦੀਆਂ ਮਹਿਲਾਵਾਂ ਜੋ ਨੇ ਉਹ ਇਸ ਦਾ ਲਾਭ ਨਾ ਉਠਾ ਸਕਣ ਤੇ ਇਸ ਦਾ ਲਾਭ ਸਿਰਫ ਪੰਜਾਬ ਦੀਆਂ ਮਹਿਲਾਵਾਂ ਨੂੰ ਹੀ ਮਿਲ ਸਕੇ, ਕਿਉਂਕਿ ਇਸ ਸਮੇਂ ਸੂਬੇ ਦੇ ਵਿੱਚ 1 ਕਰੋੜ 40 ਲੱਖ ਮਹਿਲਾਵਾਂ ਨੇ ਜੋ ਫ੍ਰੀ ਬੱਸ ਸਰਵਿਸ ਦਾ ਲਾਭ ਜੋ ਹੈ ਉਹ ਉਠਾ ਰਹੀਆਂ ਨੇ।